ਵਿਆਹ ਵੇਲੇ ਲੱਖਾਂ ਰੁਪਏ ਦੀਆਂ ਨੋਟਾਂ ਦੀ ਇਹ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤੇ ਕਾਫੀ ਸੁਰਖੀਆਂ ਦੇ ਵਿੱਚ ਬਣ ਜਾਂਦੀ ਹੈ। ਹਾਲਾਂਕਿ ਹੁਣ ਇਸ ਵੀਡੀਓ ਨੂੰ ਲੈ ਕੇ DJ ਵਾਲੇ ਦੇ ਵੱਲੋਂ ਇੱਕ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਜਾਣਕਾਰੀ ਦਿੰਦਿਆਂ DJ ਦੇ ਮਾਲਕ ਨਿਸ਼ਾਨ ਸਿੰਘ ਪਿੰਡ ਝਾਮਕਾ ਨੇ ਦੱਸਿਆ ਕਿ ਉਸ ਦਾ ਮਾਝਾ ਬਲੋਕ ਨਾਮਕ DJ ਹੈ ਤੇ ਪਿਛਲੇ ਦਿਨ ਇੱਕ ਵਿਆਹ ਸਮਾਗਮ ਦੇ ਵਿੱਚ DJ ਲਗਾਇਆ ਗਿਆ ਸੀ। ਉਸ ਵੇਲੇ ਪੈਸਿਆਂ ਦੀ ਬਰਸਾਤ ਦੀ ਹੋਈ ਇਹ ਵੀਡੀਓ ਤਾਂ ਸਭ ਨੇ ਵੇਖ ਲਈ ਹੈ। ਇਸ ਨੂੰ ਲੈ ਕੇ ਹੁਣ ਝੂਠੀਆਂ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ ਸਨ ਕਿ ਕਰੋੜਾਂ ਰੁਪਇਆ ਜਿਹੜਾ ਹੈ ਇੱਥੇ ਉਡਾ ਦਿੱਤਾ ਗਿਆ। ਪਰ ਦੱਸ ਦਈਏ ਕਿ ਇਸ ਨੂੰ ਲੈ ਕੇ ਇਸ ਸ਼ਖਸ ਦਾ ਇਹ ਕਹਿਣਾ ਹੈ ਕਿ 3 ਲੱਖ ਰੁਪਏ ਦੀ ਪੈਸਿਆਂ ਦੀ ਬਰਸਾਤ ਇੱਥੇ ਹੋਈ ਹੈ ਤੇ ਕਈ ਲੋਕ ਸੋਸ਼ਲ ਮੀਡੀਆ ਦੇ ਉੱਤੇ ਗਲਤ ਤਰੀਕੇ ਦੇ ਨਾਲ ਇਸ ਵੀਡੀਓ ਨੂੰ ਵਾਇਰਲ ਕਰ ਰਹੇ ਨੇ।
ਹਾਂਜੀ ਵੀਰ ਜੀ, ਮੇਰਾ ਨਾਮ ਨਿਸ਼ਾਨ ਸਿੰਘ ਆ, ਪਿੰਡ ਝਾਮਕਾ, ਜ਼ਿਲ੍ਹਾ ਤਰਨਤਾਰਨ। ਮੇਰਾ ਸਰ DJ setup ਹੈ ਮਾਝਾ ਬਲੋਕ DJ Tarn Taran, ਮੇਰੇ ਬੈਨਰ ਦਾ ਨਾਮ ਆ। ਜੋ ਸਰ ਪਿਛਲੇ ਦਿਨੀ ਵੀਡੀਓ ਵਾਇਰਲ ਹੋ ਰਹੀਆਂ ਵਾ 14 ਫਰਵਰੀ ਦੀਆਂ, ਜੋ ਨੋਟ ਸੁੱਟੇ ਜਾ ਰਹੇ ਆ ਜੋੜੀ ਦੇ ਉੱਪਰ ਦੀ, ਉਹ ਸਰ ਲੋਕ ਆਪਣੇ ਪੇਜ ਤੇ ਪਾਈ ਜਾਂਦੇ ਆ। ਕੋਈ ਲਿਖੀ ਜਾਂਦਾ 8 ਕਰੋੜ, ਕੋਈ ਲਿਖੀ ਜਾਂਦਾ 10 ਕਰੋੜ, ਕੋਈ 10 ਲੱਖ ਲਿਖੀ ਜਾਂਦਾ, ਕੋਈ ਕੁਛ ਵਿਊ ਲੈਣ ਦੇ ਮਾਰੇ ਪਾਈ ਜਾ ਰਹੇ। ਐਕਚੁਅਲੀ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਪ੍ਰੋਗਰਾਮ ਸੀ, ਇਹ ਮੈਂ ਲਾਇਆ ਸੀ, ਮੇਰਾ ਸੈਟਅਪ ਲੱਗਾ ਹੋਇਆ ਸੀ, ਉਹ ਮੇਰੇ ਸਾਰੇ ਫਰੈਂਡ ਸੀਗੇ ਤੇ ਉਹ ਇੰਨਾ ਪੈਸਾ ਨਹੀਂ ਹੋਇਆ, ਸਿਰਫ 3 ਲੱਖ ਰੁਪਈਆ ਟੋਟਲ ਮਤਲਬ ਹੋਇਆ ਵਾ। ਦਸਾਂ ਵਾਲੇ ਨੋਟ ਸੀ, ਇੰਨਾ ਪੈਸਾ ਨਹੀਂ ਹੋਇਆ ਜਿੰਨਾ ਲੋਕ ਬਣਾਈ ਜਾਂਦੇ ਵਿਊ ਲੈਣ ਦੇ ਮਾਰੇ। ਸੋ ਮੈਂ ਬੇਨਤੀ ਕਰਦਾ ਸਾਰੇ ਭੈਣ ਭਰਾਵਾਂ ਨੂੰ ਕਿ ਇਸ ਵਿਊ ਦੇ ਲੈਣ ਦੇ ਚੱਕਰ ਦੇ ਵਿੱਚ ਇਦਾਂ ਦੀਆਂ ਫੇਕ ਵੀਡੀਓ ਨਾ ਪਾਓ ਤੇ ਜਿਹੜੇ ਵੀਰ ਦੇਖਦੇ ਆ, ਮੈਨੂੰ ਕਾਲ ਕਰਦੇ ਆ, ਉਹ ਇਦਾਂ ਦਾ ਮਤਲਬ ਕੁਝ ਵੀ ਨਾ ਸੋਚਣ। ਇਹ ਬਿਲਕੁਲ ਰੀਅਲ ਹੈ, ਮੈਂ ਖੁਦ ਓਨਰ ਆ ਤੇ ਮੇਰਾ ਮਤਲਬ ਜਿਹੜਾ ਵਾ ਸੈਟਅਪ ਹੀ ਉੱਤੇ ਲੱਗਾ, ਉਹਨਾਂ ਦੇ ਘਰ ਦਾ ਫੰਕਸ਼ਨ ਸਾਰਾ ਟੋਟਲ ਮੇਰੇ ਕੋਲ ਸੀਗਾ ਤੇ ਇੰਨੀ ਆਮਦਨ ਨਹੀਂ ਹੋਈ ਜਿੰਨੀ ਲੋਕ ਸੋਚੀ ਜਾਂਦੇ ਆ। ਇਹ ਸਭ ਬਿਲਕੁਲ ਫੇਕ ਹੈ। ਧੰਨਵਾਦ।